ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਖਬਰ ਆ ਰਹੀ ਹੈ ਜੀ ਬੇਦਾਦਪੁਰ ਤੋਂ, ਜਿੱਥੇ ਕਿ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਹੀ ਸਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਪੰਜ ਪਿਆਰਿਆਂ ਦੀ ਯੋਗ ਅਗਵਾਈ ਹੇਠ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ। ਇਸ ਮੌਕੇ ਵੱਖ-ਵੱਖ ਜਥਿਆਂ ਵੱਲੋਂ ਢਾਡੀ ਵਾਰਾਂ ਗਾ ਕੇ ਗੁਰੂ ਦਾ ਇਤਿਹਾਸ ਸੁਣਾ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਬੜੀ ਹੀ ਸਰਧਾ ਭਾਵਨਾ ਨਾਲ ਵਾਹਿਗੁਰੂ ਦਾ ਜਾਪ ਕਰਦਿਆਂ ਗੁਰੂ ਸਾਹਿਬ ਜੀ ਦੀ ਪਾਲਕੀ ਦੇ ਪਿੱਛੇ-ਪਿੱਛੇ ਚੱਲ ਰਹੀਆਂ ਸਨ। ਇਸ ਤੋਂ ਇਲਾਵਾ ਨਗਰ ਨਿਵਾਸੀਆਂ ਵੱਲੋਂ ਸੰਗਤਾਂ ਲਈ ਲੰਗਰ ਦਾ ਵੀ ਖਾਸ ਪ੍ਰਬੰਧ ਸੀ। ਆਓ ਦੇਖਦੇ ਹਾਂ ਦਰਸ਼ਨ ਕੌਰ ਬੇਦਾਦਪੁਰ ਦੀ ਵਿਸ਼ੇਸ਼ ਰਿਪੋਰਟ।
ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ ਜੋ ਇਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਵਾ ਇਹ ਪਵਿੱਤਰ ਗੁਰਪੁਰਬ ਮਨਾਇਆ ਜਾ ਰਿਹਾ ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ।
ਬਾਪ ਬਾਬਾ ਨਾਨਕਾ ਸੱਚੇ ਬਾਗਾਂ ਦਾ ਸ਼ਹਿਰ ਦੇ ਵੱਜਣ ਬਾਪ ਬਾਬਾ ਨਾਨਕਾ ਸੱਚੇ ਬਾਗਾਂ ਦਾ ਸ਼ਹਿਰ ਦੇ ਵੱਜਣ ਬਾਪ ਬਾਬਾ ਨਾਨਕਾ ਸੱਚੇ ਬਾਗਾਂ ਦਾ ਸ਼ਹਿਰ ਦੇ। ਗਾਵਤ ਉਧਰੇ ਸੁਣਤੇ ਉਧਰੇ, ਗਾਵਤ ਉਧਰੇ ਸੁਣਤੇ ਉਧਰੇ, ਦੂਸਰੇ ਸੁਣਤੇ ਉਧਰੇ, ਗਾਵਤ ਉਧਰੇ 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 ਸੁਣਤੇ ਉਧਰੇ। ਨਸ਼ੇ ਪਾਪ ਕਨਾਰੇ ਵਿੱਚ
ਤੁਸੀਂ ਦੂਰ ਤੱਕ ਵੇਖ ਸਕਦੇ ਹੋ ਲਾਈਵ ਤਸਵੀਰਾਂ।
ਫਿਰਦੇ ਆਪਾਂ ਸੰਗਤ ਦੇ ਨਾਲ ਆਪਾਂ ਗੱਲਾਂ ਬਾਤਾਂ ਘੱਟ ਕਰਨੀਆਂ ਹਨ ਤੇ ਆਪਣੇ ਸਤਿਗੁਰ ਦਾ ਨਾਮ ਜ਼ਿਆਦਾ ਜਪਣਾ ਹੈ, ਕਿਉਂਕਿ ਸਾਡਾ ਰਹਿਬਰ ਦਸ਼ਮੇਸ਼ ਪਿਤਾ ਜੀ ਨਾ ਉਹਦੇ ਵਰਗਾ ਕੋਈ ਹੋਇਆ ਹੈ, ਨਾ ਹੋਣਾ ਹੈ, ਨਾ ਹੋਏਗਾ, ਜਿਹਨੇ ਕਿ ਸਾਰਾ ਹੀ ਪਰਿਵਾਰ ਆਪਣਾ ਕੌਮ ਦੇ ਉੱਤੋਂ, ਵਤਨ ਦੇ ਉੱਤੋਂ ਵਾਰ ਦਿੱਤਾ। ਸੋ ਆਓ ਉਹਨਾਂ ਦੇ ਪਰਛਾਏ ਆਪਾਂ ਕੁਝ ਗੱਲਾਂ ਕਰਨੀਆਂ ਹਨ। ਵਾਹਿਗੁਰੂ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਅਵਤਾਰ ਤੇ ਸੰਗਤਾਂ ਦਾ ਤੁਹਾਨੂੰ ਠਾਠਾਂ ਮਾਰਦਾ ਇਕੱਠ ਜਿਹੜਾ ਵਾ ਦਿਖ ਰਿਹਾ। ਪਿੰਡ ਬਦਾਦਪੁਰ ਦੀਆਂ ਸੰਗਤਾਂ ਵੱਲੋਂ ਜਿਹੜਾ ਇਹ ਨਗਰ ਕੀਰਤਨ ਜਿਹੜਾ ਵਾ ਇਹ ਸਜਾਇਆ ਜਾਂਦਾ ਹਰ ਸਾਲ ਬਾਅਦ, ਜਿਹੜੀ ਸੰਗਤਾਂ ਤੁਹਾਨੂੰ ਵੇਖਣ ਨੂੰ ਉਤਸ਼ਾਹ ਮਿਲ ਰਿਹਾ ਸੰਗਤਾਂ ਦਾ।
ਪਿੰਡ ਬਦਾਦਪੁਰ ਵਿਖੇ ਜੋ ਕਿ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਿਹਾੜਾ ਮਨਾਇਆ ਗਿਆ।